ਲੰਘ ਗਿਆ ਜ਼ੋਰ ਜਵਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ।
ਹਾਏ ਹਾਏ।
ਆਂਹਦਾ ਹਲ ਵਾਹ ਕੇ ਗਊ ਦੇ ਜਾਇਆਂ ਦਾ, ਕਹੀਆਂ ਨਾਲ ਚੁੰਡਾਂ ਗੁੱਡਦਾ ਸੀ, ਅੰਨ ਰਿੱਝਿਆ ਖਾ ਕੇ ਤੌੜੀ ਦਾ, ਮੈਂ ਬਿਨ ਫੰਘਾਂ ਤੋਂ ਉੱਡਦਾ ਸੀ। ਉਦੋਂ ਆਲਸ ਨੇੜੇ ਨਹੀਂ ਆਇਆ, ਅੰਨ ਖਾਧਾ ਧਰਤ ਬਰਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ। ਨਾ ਤਾਂ ਅੱਕਦਾ ਸੀ ਨਾ ਥੱਕਦਾ ਸੀ। ਨਾ ਅੱਕਦਾ ਸੀ ਨਾ ਥੱਕਦਾ ਸੀ, ਦੋਵਾਂ ਨੂੰ ਲਾ ਕੇ ਉਂਗਲ ਮੈਂ ਤੀਜੇ ਨੂੰ ਮੋਢੀਂ ਚੱਕਦਾ ਸੀ। ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ, ਕਦ ਲਾ ਗਏ ਚੋਰ ਸ਼ੈਤਾਨੀ ਦਾ।
ਹਾਏ ਹਾਏ।
ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਕਦੇ ਤਾਂ ਬਾਪੂ ਸੀ ਮੈਂ ਇਹ ਘਰ ਦਾ।
ਕਿਆ ਬਾਤ।
ਕਦੇ ਬਾਪੂ ਸੀ ਮੈਂ ਇਹ ਘਰ ਦਾ, ਮੇਰੀ ਡੋਰ ਹਿਲਾਈ ਹਲਦੀ ਸੀ। ਘਰ ਵਿੱਚ ਤਾਂ ਮੇਰੀ ਚੌਧਰ ਸੀ, ਪਰ ਬਾਹਰ ਵੀ ਚੰਗੀ ਚੱਲਦੀ ਸੀ। ਮੈਂ ਪੱਥਰ ਢੋਏ ਪਹਾੜੇ ਦੇ, ਆ ਮਿਲਿਆ ਮੁੱਲ ਕੁਰਬਾਨੀ ਦਾ। ਬਾਬਾ ਨਹੀਂ ਅੱਜ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਜਦੋਂ ਦਾ ਕੁੰਜੀ ਮੇਰੀ ਜੇਬ 'ਚ ਸੀ, ਸਭ ਬਾਪੂ ਬਾਪੂ ਕਹਿੰਦੇ ਸੀ। ਕੋਈ 5 ਮੰਗਦਾ, ਕੋਈ 10 ਮੰਗਦਾ, ਮੇਰੇ ਪੈਂਦ ਸਰ੍ਹਾਣੇ ਬਹਿੰਦੇ ਸੀ। ਮੈਨੂੰ ਪਤਾ ਨਾ ਲੱਗਿਆ ਠੱਗਾਂ ਦਾ, ਕਦ ਲਾ ਗਏ ਚੋਰ ਸ਼ੈਤਾਨੀ ਦਾ। ਬਾਬਾ ਨਹੀਂ ਅੱਜ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਕਹਿੰਦਾ ਮੇਰੇ ਘਰ ਵਾਲੀ ਮੇਰੀ ਸਾਥਣ ਜੋ।
ਵਾਹ ਜੀ ਵਾਹ।
ਮੇਰੇ ਘਰ ਵਾਲੀ ਮੇਰੀ ਸਾਥਣ ਜੋ, ਅੱਜ ਉਹ ਮੈਥੋਂ ਅੱਡ ਰਹਿੰਦੀ ਐ। ਉਹਦੇ ਨਾਂ ਤੇ ਥੋੜ੍ਹੀ FD ਆ, ਉਹ ਤਾਂ AC ਵਿੱਚ ਪੈਂਦੀ। ਮੇਰੇ ਨੇੜੇ ਹੋ ਹੋ ਬਹਿੰਦੀ ਸੀ, ਜਦ ਨਸ਼ਾ ਸੀ ਅੱਖ ਮਸਤਾਨੀ ਦਾ। ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ। ਆਂਹਦਾ ਮੇਰੇ ਤੇ ਮੱਖੀਆਂ ਦਿਸਦੀਆਂ ਨਹੀਂ, ਜਿਨ੍ਹਾਂ ਤੋਂ ਮੱਖ ਅਡਾਏ ਸੀ।
ਕਿਆ ਬਾਤ।
ਕਰ ਮਿਹਨਤ ਫੀਸਾਂ ਭਰਦਾ ਸੀ, ਮੈਂ ਰੀਝਾਂ ਨਾਲ ਪੜ੍ਹਾਏ ਸੀ। ਨਾ ਸਮਝ ਪਵੇ ਹੁਣ ਚੇਲੇ ਨੂੰ, ਕੀ ਹੱਲ ਹੋਵੇ ਮਨਮਾਨੀ ਦਾ। ਬਾਬਾ ਨਹੀਂ ਰਿਹਾ ਦੀਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ, ਲੰਘ ਗਿਆ ਜ਼ੋਰ ਜਵਾਨੀ ਦਾ, ਬਾਬਾ ਨਹੀਂ ਅੱਜ ਦੀਵਾਨੀ ਦਾ।
ਬਾਬਾ ਨਹੀਂ।
ਜੇ ਤੁਹਾਨੂੰ ਗੱਲਾਂ ਵਧੀਆ ਲੱਗੀਆਂ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਵੀਡੀਓ ਨੂੰ ਸ਼ੇਅਰ ਕਰਕੇ ਜਾਇਓ।